ਹੰਕਾਰ ਤੋੜ ਦਿਓ। ਮੈਂ ਤੁਹਾਡੇ ਸਾਹਮਣੇ ਮੈਂ ਇੱਕ ਵਾਅਦਾ ਕਰਦਾ ਕਿ ਜਿਸ ਦਿਨ ਲਾਲਜੀਤ ਭੁੱਲਰ ਹਾਰੇਗਾ, ਮੈਂ ਉਸ ਦਿਨ ਆਪਣੇ ਸਿਰ ਤੇ ਦਸਤਾਰ ਸਜਾਵਾਂਗਾ। ਓਨੇ ਦਿਨ ਮੈਂ ਆਪਣੇ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਆਪਣੀ ਪੱਗ ਦਾ ਸਵਾਲ ਹੈ। ਮੈਂ ਅੱਜ ਸੁਰ ਸਿੰਘ ਪਿੰਡ ਤੋਂ ਆਪਣਾ ਇੱਕ ਪਰਨਾ ਬੰਨ੍ਹ ਕੇ ਸੰਗਰੂਰ ਵੱਲ ਜਾ ਰਿਹਾ ਕਿ ਚਾਰ ਤਰੀਕ ਨੂੰ ਲਾਲਜੀਤ ਭੁੱਲਰ ਨੂੰ ਹਰਾਓ, ਤਾਂ ਕਿ ਮੈਂ ਰਾਮਗੜੀਆ ਬੁੰਗਿਆਂ ਤੇ ਜਾ ਕੇ ਦੁਬਾਰਾ ਆਪਣੇ ਸਿਰ ਤੇ ਦਸਤਾਰ ਸਜਾ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਕੌਮੀ ਕਨਵੀਨਰ ਰਾਮਗੜ੍ਹੀਆ ਅਕਾਲ ਜਥੇਬੰਦੀ ਦੇ ਕੌਮੀ ਕਨਵੀਨਰ ਸਰਦਾਰ Harjit Singh Ramgarhia ਜੀ ਵੱਲੋਂ ਇੱਕ ਪ੍ਰਣ ਕੀਤਾ ਗਿਆ ਕਿ ਸਮੁੱਚੇ ਸਮਾਜ ਨੂੰ ਇੱਕ ਅਪੀਲ, ਇੱਕ ਬੇਨਤੀ ਕੀਤੀ ਗਈ ਆ ਕਿ ਸਮੁੱਚਾ ਓਬੀਸੀ ਸਮਾਜ, ਸਮੁੱਚਾ ਰਾਮਗੜ੍ਹੀਆ ਸਮਾਜ ਇਸ ਹੰਕਾਰੀ ਰਾਜੇ ਵਜ਼ੀਰ ਦਾ ਹੰਕਾਰ ਤੋੜ ਦੇਵੇ ਔਰ ਉਸ ਉਪਰੰਤ ਜਦੋਂ ਇਹ ਵਜ਼ੀਰ ਹਾਰੇਗਾ, ਇਹਦਾ ਹੰਕਾਰ ਟੁੱਟੇਗਾ ਤੇ ਚਾਰ ਤਰੀਕ ਵਾਲੇ ਦਿਨ ਅਸੀਂ ਖੁਸ਼ੀਆਂ ਮਨਾਵਾਂਗੇ। ਉਸ ਉਪਰੰਤ ਪੰਜ ਤਰੀਕ ਨੂੰ ਬੁੰਗਾ ਰਾਮਗੜ੍ਹੀਆ ਵਿਖੇ ਸਮੁੱਚੀ ਰਾਮਗੜ੍ਹੀਆ ਅਕਾਲ ਜਥੇਬੰਦੀ ਇਕੱਤਰ ਹੋਏਗੀ, ਜਿੱਥੇ ਸਾਡੇ ਕੌਮੀ ਕਨਵੀਨਰ ਸਰਦਾਰ Harjit Singh Ramgarhia ਜੀ ਦਸਤਾਰ ਸਜਾਉਣਗੇ। ਤੇ ਦੋਸਤੋ, ਹੁਣ ਇਹ ਸਾਡੀ ਪੱਗ ਦਾ ਵਿਸ਼ਾ ਆ, ਆਪਾਂ ਆਪਣੀ ਪੱਗ ਨੀਵੀਂ ਨਹੀਂ ਹੋਣ ਦੇਣੀ, ਇਸ ਹੰਕਾਰੀ ਦਾ ਹੰਕਾਰ ਤੋੜਨਾ ਤੇ ਆਪਣੇ ਕੌਮੀ ਕਨਵੀਨਰ ਸਰਦਾਰ Harjit Singh Ramgarhia ਜੀ ਦਾ ਜਿੱਥੇ ਮਾਨ ਸਨਮਾਨ ਵਧਾਉਣਾ, ਉਹਦੇ ਨਾਲ ਅੱਜ ਸਮੁੱਚੇ punjab 'ਚ ਇੱਕ ਮੈਸੇਜ ਜਾਣਾ ਚਾਹੀਦਾ ਕਿ ਰਾਮਗੜ੍ਹੀਆ ਕੌਮ ਇੱਕ ਜਗ੍ਹਾ ਤੇ ਇੱਕ ਮਿੱਕ ਖੜੀ ਆ ਔਰ ਕਿਸੇ ਦਾ ਵੀ ਅਸੀਂ ਹੰਕਾਰ ਤੋੜਨ ਦੀ ਕਪੈਸਿਟੀ ਰੱਖਦੇ ਆ। ਫਿਊਚਰ ਦੇ ਵਿੱਚ ਕੋਈ ਵੀ ਬੰਦਾ ਇਹੋ ਜਿਹੀ ਗਲਤੀ ਨਾ ਕਰ ਸਕੇ। ਅੱਜ ਇਹੋ ਜਿਹਾ ਮੈਸੇਜ ਛੱਡਣ ਦਾ ਸਮਾਂ ਆ ਗਿਆ। ਮੈਂ ਅਪੀਲ ਕਰਾਂਗਾ ਸਮੁੱਚਾ ਓਬੀਸੀ ਸਮਾਜ, ਸਮੁੱਚਾ ਐਸਸੀ ਸਮਾਜ ਇਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰ ਦੇਵੇ ਤੇ ਆਮ ਆਦਮੀ ਪਾਰਟੀ ਦੀਆਂ ਅੱਖਾਂ ਖੁੱਲ ਜਾਣ ਕਿ ਕਿਸ ਤਰ੍ਹਾਂ ਕਿਸੇ ਕੌਮ ਦੇ ਪ੍ਰਤੀ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਲਾਲਜੀਤ ਭੁੱਲਰ ਦਾ ਹੰਕਾਰ ਤੋੜਨ ਲਈ ਰਾਮਗੜ੍ਹੀਆ ਭਾਈਚਾਰੇ ਨੇ ਇੱਕ ਵਿਸ਼ਵਾਸ ਦਿਵਾਇਆ ਕਿ ਇੱਕ ਜੂਨ ਨੂੰ ਉਹ ਹੰਕਾਰੀ ਮੰਤਰੀ ਦਾ ਹੰਕਾਰ ਤੋੜਨ ਲਈ ਬਿਲਕੁਲ ਤਿਆਰ ਬਰ ਤਿਆਰ ਨੇ। ਰਾਮਗੜ੍ਹੀਆ ਅਕਾਲ ਜਥੇਬੰਦੀ ਦਾ ਕੌਮੀ ਕਨਵੀਨਰ ਹੋਣ ਦੇ ਨਾਤੇ ਮੈਂ ਸਮੁੱਚੇ ਰਾਮਗੜ੍ਹੀਆ ਭਾਈਚਾਰੇ ਨੂੰ, ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਜੂਨ ਨੂੰ ਹੰਕਾਰੀ ਮੰਤਰੀ ਦਾ ਹੰਕਾਰ ਤੋੜੋ, ਤਾਂ ਆਪਾਂ ਚਾਰ ਤਰੀਕ ਨੂੰ ਉਸਦੇ ਹਾਰ ਉਪਰੰਤ ਸਮੁੱਚਾ ਭਾਈਚਾਰਾ ਇੱਕ ਉਹਨਾਂ ਹਾਰ ਦਾ ਜਸ਼ਨ ਮਨਾਵੇ। ਮੈਂ ਆਪਣੇ ਕੌਮੀ ਕਨਵੀਨਰ ਹੋਣ ਦੇ ਨਾਤੇ ਅੱਜ ਭਰੀ ਸੰਗਤ ਦੇ ਵਿੱਚ ਮੇਰੇ ਵੱਡੇ ਭਰਾ ਸਰਦਾਰ ਜਗਜੀਤ ਸਿੰਘ ਸੱਗੂ, ਜੋ ਕਿ ਚੇਅਰਮੈਨ ਨੇ punjab ਦੇ, ਤੇ ਸੂਬਾ ਪ੍ਰਧਾਨ ਬਲਵਿੰਦਰ ਸਿੰਘ ਕਲਸੀ, ਸਾਡੀਆਂ ਸੱਜੀਆਂ ਖੱਬੀਆਂ ਬਾਹਾਂ, ਸਮੁੱਚੇ ਭਾਈਚਾਰਾ ਸਮੁੱਚੇ punjab ਤੋਂ ਆਇਆ। ਅੱਜ ਅਸੀਂ ਮੈਂ ਇੱਕ ਪ੍ਰਣ ਕਰਦਾ ਕਿ ਇੱਕ ਤਰੀਕ ਨੂੰ ਭਰਾਵੋ, ਖਡੂਰ ਸਾਹਿਬ ਦੇ ਵਸਨੀਕੋ, ਲਾਲਜੀਤ ਭੁੱਲਰ ਦਾ ਹੰਕਾਰ ਤੋੜ ਦਿਓ। ਮੈਂ ਤੁਹਾਡੇ ਸਾਹਮਣੇ ਮੈਂ ਇੱਕ ਵਾਅਦਾ ਕਰਦਾ ਕਿ ਜਿਸ ਦਿਨ ਲਾਲਜੀਤ ਭੁੱਲਰ ਹਾਰੇਗਾ, ਮੈਂ ਉਸ ਦਿਨ ਆਪਣੇ ਸਿਰ ਤੇ ਦਸਤਾਰ ਸਜਾਵਾਂਗਾ। ਓਨੇ ਦਿਨ ਮੈਂ ਆਪਣੇ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਆਪਣੀ ਪੱਗ ਦਾ ਸਵਾਲ ਹੈ। ਮੈਂ ਅੱਜ ਸੁਰ ਸਿੰਘ ਪਿੰਡ ਤੋਂ ਆਪਣਾ ਇੱਕ ਪਰਨਾ ਬੰਨ੍ਹ ਕੇ ਸੰਗਰੂਰ ਵੱਲ ਜਾ ਰਿਹਾ ਕਿ ਚਾਰ ਤਰੀਕ ਨੂੰ ਲਾਲਜੀਤ ਭੁੱਲਰ ਨੂੰ ਹਰਾਓ, ਤਾਂ ਕਿ ਮੈਂ ਰਾਮਗੜ੍ਹੀਆ ਬੁੰਗਿਆਂ ਤੇ ਜਾ ਕੇ ਦੁਬਾਰਾ ਆਪਣੇ ਸਿਰ ਤੇ ਦਸਤਾਰ ਸਜਾ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਕੌਮੀ ਕਨਵੀਨਰ ਰਾਮਗੜ੍ਹੀਆ ਅਕਾਲ ਜਥੇਬੰਦੀ ਦੇ ਕੌਮੀ ਕਨਵੀਨਰ ਸਰਦਾਰ Harjit Singh Ramgarhia ਜੀ ਵੱਲੋਂ ਇੱਕ ਪ੍ਰਣ ਕੀਤਾ ਗਿਆ ਕਿ ਸਮੁੱਚੇ ਸਮਾਜ ਨੂੰ ਇੱਕ ਅਪੀਲ, ਇੱਕ ਬੇਨਤੀ ਕੀਤੀ ਗਈ ਆ ਕਿ ਸਮੁੱਚਾ ਓਬੀਸੀ ਸਮਾਜ, ਸਮੁੱਚਾ ਰਾਮਗੜ੍ਹੀਆ ਸਮਾਜ ਇਸ ਹੰਕਾਰੀ ਰਾਜੇ ਵਜ਼ੀਰ ਦਾ ਹੰਕਾਰ ਤੋੜ ਦੇਵੇ ਔਰ ਉਸ ਉਪਰੰਤ ਜਦੋਂ ਇਹ ਵਜ਼ੀਰ ਹਾਰੇਗਾ, ਇਹਦਾ ਹੰਕਾਰ ਟੁੱਟੇਗਾ ਤੇ ਚਾਰ ਤਰੀਕ ਵਾਲੇ ਦਿਨ ਅਸੀਂ ਖੁਸ਼ੀਆਂ ਮਨਾਵਾਂਗੇ। ਉਸ ਉਪਰੰਤ ਪੰਜ ਤਰੀਕ ਨੂੰ ਬੁੰਗਾ ਰਾਮਗੜ੍ਹੀਆ ਵਿਖੇ ਸਮੁੱਚੀ ਰਾਮਗੜ੍ਹੀਆ ਅਕਾਲ ਜਥੇਬੰਦੀ ਇਕੱਤਰ ਹੋਏਗੀ, ਜਿੱਥੇ ਸਾਡੇ ਕੌਮੀ ਕਨਵੀਨਰ ਸਰਦਾਰ Harjit Singh Ramgarhia ਜੀ ਦਸਤਾਰ ਸਜਾਉਣਗੇ। ਤੇ ਦੋਸਤੋ, ਹੁਣ ਇਹ ਸਾਡੀ ਪੱਗ ਦਾ ਵਿਸ਼ਾ ਆ, ਆਪਾਂ ਆਪਣੀ ਪੱਗ ਨੀਵੀਂ ਨਹੀਂ ਹੋਣ ਦੇਣੀ, ਇਸ ਹੰਕਾਰੀ ਦਾ ਹੰਕਾਰ ਤੋੜਨਾ ਤੇ ਆਪਣੇ ਕੌਮੀ ਕਨਵੀਨਰ ਸਰਦਾਰ Harjit Singh Ramgarhia ਜੀ ਦਾ ਜਿੱਥੇ ਮਾਨ ਸਨਮਾਨ ਵਧਾਉਣਾ, ਉਹਦੇ ਨਾਲ ਅੱਜ ਸਮੁੱਚੇ punjab 'ਚ ਇੱਕ ਮੈਸੇਜ ਜਾਣਾ ਚਾਹੀਦਾ ਕਿ ਰਾਮਗੜ੍ਹੀਆ ਕੌਮ ਇੱਕ ਜਗ੍ਹਾ ਤੇ ਇੱਕ ਮਿੱਕ ਖੜੀ ਆ ਔਰ ਕਿਸੇ ਦਾ ਵੀ ਅਸੀਂ ਹੰਕਾਰ ਤੋੜਨ ਦੀ ਕਪੈਸਿਟੀ ਰੱਖਦੇ ਆ। ਫਿਊਚਰ ਦੇ ਵਿੱਚ ਕੋਈ ਵੀ ਬੰਦਾ ਇਹੋ ਜਿਹੀ ਗਲਤੀ ਨਾ ਕਰ ਸਕੇ। ਅੱਜ ਇਹੋ ਜਿਹਾ ਮੈਸੇਜ ਛੱਡਣ ਦਾ ਸਮਾਂ ਆ ਗਿਆ। ਮੈਂ ਅਪੀਲ ਕਰਾਂਗਾ ਸਮੁੱਚਾ ਓਬੀਸੀ ਸਮਾਜ, ਸਮੁੱਚਾ ਐਸਸੀ ਸਮਾਜ ਇਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰ ਦੇਵੇ ਤੇ ਆਮ ਆਦਮੀ ਪਾਰਟੀ ਦੀਆਂ ਅੱਖਾਂ ਖੁੱਲ ਜਾਣ ਕਿ ਕਿਸ ਤਰ੍ਹਾਂ ਕਿਸੇ ਕੌਮ ਦੇ ਪ੍ਰਤੀ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀ ਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਲਜੀਤ ਭੁੱਲਰ ਦਾ ਹੰਕਾਰ ਤੋੜਨ ਲਈ ਰਾਮਗੜ੍ਹੀਆ ਭਾਈਚਾਰੇ ਨੇ ਇੱਕ ਵਿਸ਼ਵਾਸ ਦਿਵਾਇਆ ਕਿ ਇੱਕ ਜੂਨ ਨੂੰ ਉਹ ਹੰਕਾਰੀ ਮੰਤਰੀ ਦਾ ਹੰਕਾਰ ਤੋੜਨ ਲਈ ਬਿਲਕੁਲ ਤਿਆਰ ਬਰ ਤਿਆਰ ਨੇ। ਰਾਮਗੜ੍ਹੀਆ ਅਕਾਲ ਜਥੇਬੰਦੀ ਦਾ ਕੌਮੀ ਕਨਵੀਨਰ ਹੋਣ ਦੇ ਨਾਤੇ ਮੈਂ ਸਮੁੱਚੇ ਰਾਮਗੜ੍ਹੀਆ ਭਾਈਚਾਰੇ ਨੂੰ, ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਜੂਨ ਨੂੰ ਹੰਕਾਰੀ ਮੰਤਰੀ ਦਾ ਹੰਕਾਰ ਤੋੜੋ, ਤਾਂ ਆਪਾਂ ਚਾਰ ਤਰੀਕ ਨੂੰ ਉਸਦੇ ਹਾਰ ਉਪਰੰਤ ਸਮੁੱਚਾ ਭਾਈਚਾਰਾ ਇੱਕ ਉਹਨਾਂ ਹਾਰ ਦਾ ਜਸ਼ਨ ਮਨਾਵੇ। ਮੈਂ ਆਪਣੇ ਕੌਮੀ ਕਨਵੀਨਰ ਹੋਣ ਦੇ ਨਾਤੇ ਅੱਜ ਭਰੀ ਸੰਗਤ ਦੇ ਵਿੱਚ ਮੇਰੇ ਵੱਡੇ ਭਰਾ ਸਰਦਾਰ ਜਗਜੀਤ ਸਿੰਘ ਸੱਗੂ, ਜੋ ਕਿ ਚੇਅਰਮੈਨ ਨੇ punjab ਦੇ, ਤੇ ਸੂਬਾ ਪ੍ਰਧਾਨ ਬਲਵਿੰਦਰ ਸਿੰਘ ਕਲਸੀ, ਸਾਡੀਆਂ ਸੱਜੀਆਂ ਖੱਬੀਆਂ ਬਾਹਾਂ, ਸਮੁੱਚੇ ਭਾਈਚਾਰਾ ਸਮੁੱਚੇ punjab ਤੋਂ ਆਇਆ। ਅੱਜ ਅਸੀਂ ਮੈਂ ਇੱਕ ਪ੍ਰਣ ਕਰਦਾ ਕਿ ਇੱਕ ਤਰੀਕ ਨੂੰ ਭਰਾਵੋ, ਖਡੂਰ ਸਾਹਿਬ ਦੇ ਵਸਨੀਕੋ, ਲਾਲਜੀਤ ਭੁੱਲਰ ਦਾ ਹੰਕਾਰ ਤੋੜ ਦਿਓ। ਮੈਂ ਤੁਹਾਡੇ ਸਾਹਮਣੇ ਮੈਂ ਇੱਕ ਵਾਅਦਾ ਕਰਦਾ ਕਿ ਜਿਸ ਦਿਨ ਲਾਲਜੀਤ ਭੁੱਲਰ ਹਾਰੇਗਾ, ਮੈਂ ਉਸ ਦਿਨ ਆਪਣੇ ਸਿਰ ਤੇ ਦਸਤਾਰ ਸਜਾਵਾਂਗਾ। ਉਹਨੇ ਦਿਨ ਮੈਂ ਆਪਣੇ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਆਪਣੀ ਪੱਗ ਦਾ ਸਵਾਲ ਹੈ। ਮੈਂ ਸੁਰ ਸਿੰਘ ਪਿੰਡ ਤੋਂ ਆਪਣਾ ਇੱਕ ਪਰਨਾ ਬੰਨ੍ਹ ਕੇ ਸੰਗਰੂਰ ਜਾ ਰਿਹਾ ਕਿ ਚਾਰ ਤਰੀਕ ਨੂੰ ਲਾਲਜੀਤ ਭੁੱਲਰ ਨੂੰ ਹਰਾਓ, ਤਾਂ ਕਿ ਮੈਂ ਰਾਮਗੜ੍ਹੀਆ ਤੇ ਜਾ ਕੇ ਦੁਬਾਰਾ ਆਪਣੇ ਸਿਰ ਤੇ ਦਸਤਾਰ ਸਜਾ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਕੌਮੀ ਕਨਵੀਨਰ ਰਾਮਗੜ੍ਹੀਆ ਅਕਾਲ ਜਥੇਬੰਦੀ ਦੇ ਕੌਮੀ ਕਨਵੀਨਰ ਸਰਦਾਰ Harjit Singh Ramgarhia ਜੀ ਵੱਲੋਂ ਇੱਕ ਪ੍ਰਣ ਕੀਤਾ ਗਿਆ ਕਿ ਸਮੁੱਚੇ ਸਮਾਜ ਨੂੰ ਇੱਕ ਅਪੀਲ, ਇੱਕ ਬੇਨਤੀ ਕੀਤੀ ਗਈ ਕਿ ਸਮੁੱਚਾ ਓਬੀਸੀ ਸਮਾਜ, ਸਮੁੱਚਾ ਰਾਮਗੜ੍ਹੀਆ ਸਮਾਜ ਇਸ ਹੰਕਾਰੀ ਰਾਜੇ ਵਜ਼ੀਰ ਦਾ ਹੰਕਾਰ ਤੋੜ ਦੇਵੇ ਔਰ ਉਸ ਉਪਰੰਤ ਜਦੋਂ ਇਹ ਵਜ਼ੀਰ ਹਾਰੇਗਾ, ਇਹਦਾ ਹੰਕਾਰ ਟੁੱਟੇਗਾ ਤੇ ਚਾਰ ਤਰੀਕ ਵਾਲੇ ਦਿਨ ਅਸੀਂ ਖੁਸ਼ੀਆਂ ਮਨਾਵਾਂਗੇ। ਉਸ ਉਪਰੰਤ ਪੰਜ ਤਰੀਕ ਨੂੰ ਬੁੰਗਾ ਰਾਮਗੜ੍ਹੀਆ ਵਿਖੇ ਸਮੁੱਚੀ ਰਾਮਗੜ੍ਹੀਆ ਜਥੇਬੰਦੀ ਇਕੱਤਰ ਹੋਏਗੀ, ਜਿੱਥੇ ਸਾਡੇ ਕੌਮੀ ਕਨਵੀਨਰ ਸਰਦਾਰ Harjit Singh Ramgarhia ਜੀ ਦਸਤਾਰ ਸਜਾਉਣਗੇ। ਤੇ ਦੋਸਤੋ, ਹੁਣ ਇਹ ਸਾਡੀ ਪੱਗ ਦਾ ਵਿਸ਼ਾ ਆ, ਆਪਾਂ ਆਪਣੀ ਪੱਗ ਨਹੀਂ ਹੋਣ ਦੇਣੀ, ਇਸ ਹੰਕਾਰ ਦਾ ਹੰਕਾਰ ਤੋੜਨਾ ਤੇ ਆਪਣੇ ਕੌਮੀ ਕਨਵੀਨਰ ਸਰਦਾਰ Harjit Singh Ramgarhia ਜੀ ਦਾ ਜਿੱਥੇ ਮਾਨ ਸਨਮਾਨ ਵਧਾਉਣਾ, ਉਹਦੇ ਨਾਲ ਅੱਜ ਸਮੁੱਚੇ punjab ਦਾ ਮੈਸੇਜ ਜਾਣਾ ਚਾਹੀਦਾ ਕਿ ਰਾਮਗੜ੍ਹੀਆ ਕੌਮ ਇੱਕ ਜਗ੍ਹਾ ਤੇ ਇੱਕ ਮਿੱਕ ਖੜੀ ਆ ਔਰ ਕਿਸੇ ਨਾ ਕਿਸੇ ਹੰਕਾਰ ਤੋੜਨ ਦੀ ਕਪੈਸਿਟੀ ਰੱਖਦੇ ਆ। ਫਿਊਚਰ ਦੇ ਵਿੱਚ ਕੋਈ ਵੀ ਬੰਦਾ ਇਹੋ ਜਿਹੀ ਗਲਤੀ ਨਾ ਕਰ ਸਕੇ। ਅੱਜ ਇਹੋ ਜਿਹਾ ਮੈਸੇਜ ਛੱਡਣ ਦਾ ਸਮਾਂ ਆ ਗਿਆ। ਮੈਂ ਅਪੀਲ ਕਰਾਂਗਾ ਸਮੁੱਚਾ ਓਬੀਸੀ ਸਮਾਜ, ਸਮੁੱਚਾ ਐਸਸੀ ਸਮਾਜ ਇਹਦਾ ਪੂਰਨ ਤੌਰ ਤੇ ਬੰਦ ਕਰ ਦੇ, ਆਮ ਆਦਮੀ ਪਾਰਟੀ ਅੱਖਾਂ ਖੋਲ੍ਹਣ ਕਿ ਕਿਸ ਕਿਸੇ ਕੌਮ ਦੇ ਪ੍ਰਤੀ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਲਜੀਤ ਭੁੱਲਰ ਦਾ ਹੰਕਾਰ ਤੋੜਨ ਲਈ ਰਾਮਗੜ੍ਹੀਆ ਭਾਈਚਾਰੇ ਨੇ ਇੱਕ ਵਿਸ਼ਵਾਸ ਦਿਵਾਇਆ ਕਿ ਇੱਕ ਜੂਨ ਨੂੰ ਹੰਕਾਰੀ ਮੰਤਰੀ ਦਾ ਹੰਕਾਰ ਤੋੜਨ ਲਈ ਬਿਲਕੁਲ ਤਿਆਰ ਬਰ ਤਿਆਰ। ਰਾਮਗੜ੍ਹੀਆ ਅਕਾਲ ਦੇ ਕੌਮੀ ਕਨਵੀਨਰ ਹੋਣ ਦੇ ਨਾਤੇ ਮੈਂ ਸਮੁੱਚੇ ਰਾਮਗੜ੍ਹੀਆ ਭਾਈਚਾਰੇ ਨੂੰ, ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਜੂਨ ਨੂੰ ਹੰਕਾਰੀ ਮੰਤਰੀ ਦਾ ਹੰਕਾਰ ਤੋੜੋ, ਤਾਂ ਆਪਾਂ ਚਾਰ ਤਰੀਕ ਨੂੰ ਤੇ ਹਾਰ ਉਪਰੰਤ ਸਮੁੱਚਾ ਭਾਈਚਾਰਾ ਇੱਕ ਪੂਰਾ ਸਾਦਾ ਕਸ਼ਨ। ਮੈਂ ਆਪਣੇ ਕੌਮੀ ਕਨਵੀਨਰ ਹੋਣ ਦੇ ਨਾਤੇ ਅੱਜ ਭਰੀ ਸੰਗਤ ਦੇ ਵਿੱਚ ਮੇਰੇ ਬੜੇ ਭਰਾ ਸਰਦਾਰ Harjit Singh Saggu, ਜੋ ਕਿ ਚੇਅਰਮੈਨ ਨੇ punjab ਦੇ, ਤੇ ਸੂਬਾ ਪ੍ਰਧਾਨ ਬਲਵਿੰਦਰ ਸਿੰਘ ਕਲਸੀ, ਸਾਡੀਆਂ ਸੱਜੀਆਂ ਖੱਬੀਆਂ ਬਾਹਾਂ, ਸਮੁੱਚੇ ਭਾਈਚਾਰਾ ਸਮੁੱਚੇ punjab ਤੋਂ ਆਇਆ। ਅੱਜ ਅਸੀਂ ਮੈਂ ਇੱਕ ਕਰਦਾ ਕਿ ਇੱਕ ਤਰੀਕ ਨੂੰ ਭਰਾਵੋ, ਖਡੂਰ ਸਾਹਿਬ ਦੇ ਵਸਨੀਕੋ, ਲਾਲਜੀਤ ਭੁੱਲਰ ਦਾ ਹੰਕਾਰ ਤੋੜੋ। ਮੈਂ ਤੁਹਾਡੇ ਸਾਹਮਣੇ ਮੈਂ ਇੱਕ ਵਾਅਦਾ ਕਰਦਾ ਕਿ ਜਿਸ ਦਿਨ ਲਾਲਜੀਤ ਭੁੱਲਰ ਹਾਰੇਗਾ, ਮੈਂ ਉਸ ਦਿਨ ਆਪਣੇ ਸਿਰ ਤੇ ਦਸਤਾਰ ਸਜਾਵਾਂਗਾ। ਉਹਨੇ ਦਿਨ ਮੈਂ ਆਪਣੇ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਆਪਣੀ ਪੱਗ ਦਾ ਸਵਾਲ ਹੈ। ਮੈਂ ਸੁਰ ਸਿੰਘ ਪਿੰਡ ਤੋਂ ਆਪਣੇ ਪਰਨਾ ਬੰਨ੍ਹ ਕੇ ਸੰਗਰੂਰ ਜਾ ਰਿਹਾ ਹਾਂ ਕਿ ਚਾਰ ਤਰੀਕ ਨੂੰ ਲਾਲਜੀਤ ਭੁੱਲਰ ਨੂੰ ਹਰਾਓ, ਤਾਂ ਕਿ ਮੈਂ ਰਾਮਗੜ੍ਹੀਆ ਬੁੰਗਾ ਤੇ ਜਾ ਕੇ ਦੁਬਾਰਾ ਆਪਣੇ ਸਿਰ ਤੇ ਦਸਤਾਰ ਸਜਾ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕੌਮੀ ਕਨਵੀਨਰ ਰਾਮਗੜ੍ਹੀਆ ਅਕਾਲ ਜਥੇਬੰਦੀ ਦੇ ਕੌਮੀ ਕਨਵੀਨਰ ਸਰਦਾਰ Harjit Singh Ramgarhia ਜੀ ਵੱਲੋਂ ਪ੍ਰਣ ਕੀਤਾ ਗਿਆ ਕਿ ਸਮੁੱਚੇ ਸਮਾਜ ਨੂੰ ਇੱਕ ਅਪੀਲ, ਇੱਕ ਬੇਨਤੀ ਕੀਤੀ ਗਈ ਕਿ ਸਮੁੱਚਾ ਓਬੀਸੀ ਸਮਾਜ, ਸਮੁੱਚਾ ਰਾਮਗੜ੍ਹੀਆ ਸਮਾਜ ਇਸ ਹੰਕਾਰੀ ਰਾਜੇ ਵਜ਼ੀਰ ਦਾ ਹੰਕਾਰ ਟੁੱਟੇ ਔਰ ਉਸ ਉਪਰੰਤ ਜਦੋਂ ਇਹ ਵਜ਼ੀਰ ਹਾਰੇਗਾ, ਇਹਦਾ ਹੰਕਾਰ ਟੁੱਟੇਗਾ ਤੇ ਚਾਰ ਤਰੀਕ ਵਾਲੇ ਦਿਨ ਅਸੀਂ ਖੁਸ਼ੀਆਂ ਮਨਾਵਾਂਗੇ। ਉਸ ਉਪਰੰਤ ਪੰਜ ਤਰੀਕ ਨੂੰ ਬੁੰਗਾ ਰਾਮਗੜ੍ਹੀਆ ਵਿਖੇ ਸਮੁੱਚੀ ਰਾਮਗੜ੍ਹੀਆ ਅਕਾਲ ਜਥੇਬੰਦੀ ਹੋਏਗੀ, ਜਿੱਥੇ ਸਾਡੇ ਕੌਮੀ ਕਨਵੀਨਰ ਸਰਦਾਰ Harjit Singh Ramgarhia ਜੀ ਦਸਤਾਰ ਸਜਾਉਣਗੇ। ਤੇ ਦੋਸਤੋ, ਹੁਣ ਇਹ ਸਾਡੀ ਪੱਗ ਦਾ ਵਿਸ਼ਾ, ਆਪ ਆਪਣੀ ਪੱਗ ਨਹੀਂ ਹੋਣੀ, ਇਸ ਹੰਕਾਰ ਦਾ ਹੰਕਾਰ ਤੋੜਨਾ ਤੇ ਆਪਣੇ ਕੌਮੀ ਕਨਵੀਨਰ ਸਰਦਾਰ Harjit Singh Ramgarhia ਜੀ ਦਾ ਜਿੱਥੇ ਮਾਨ ਸਨਮਾਨ ਵਧਾਉਣਾ, ਉਹਦੇ ਨਾਲ ਅੱਜ ਸਮੁੱਚੇ punjab ਇੱਕ ਮੈਸੇਜ ਜਾਣਾ ਚਾਹੀਦਾ ਕਿ ਰਾਮਗੜ੍ਹੀਆ ਕੌਮ ਇੱਕ ਜਗ੍ਹਾ ਤੇ ਇੱਕ ਮਿੱਕ ਖੜੀ ਆ ਔਰ ਕਿਸੇ ਦਾ ਵੀ ਅਸੀਂ ਹੰਕਾਰ ਤੋੜਨ ਦੀ ਕਪੈਸਿਟੀ ਰੱਖਦੇ ਹਾਂ। ਫਿਊਚਰ ਦੇ ਵਿੱਚ ਕੋਈ ਵੀ ਬੰਦਾ ਇਹੋ ਜਿਹੀ ਗਲਤੀ ਨਾ ਕਰ ਸਕੇ। ਅੱਜ ਇਹੋ ਜਿਹਾ ਮੈਸੇਜ ਛੱਡਣ ਦਾ ਸਮਾਂ ਆ ਗਿਆ। ਮੈਂ ਅਪੀਲ ਕਰਾਂਗਾ ਸਮੁੱਚਾ ਓਬੀਸੀ ਸਮਾਜ, ਸਮੁੱਚਾ ਐਸਸੀ ਸਮਾਜ ਇਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰ ਰਹੇ। ਆਮ ਆਦਮੀ ਪਾਰਟੀ ਦੀਆਂ ਅੱਖਾਂ ਖੁੱਲ੍ਹ ਜਾਣ ਕਿ ਕਿਸ ਤਰ੍ਹਾਂ ਕਿਸੇ ਕੌਮ ਦੇ ਪ੍ਰਤੀ ਇਸ ਤਰ੍ਹਾਂ ਸ਼ਬਦਾਵਲੀ ਵਰਤੀ ਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਲਜੀਤ ਭੁੱਲਰ ਦਾ ਹੰਕਾਰ ਤੋੜਨ ਲਈ ਰਾਮਗੜ੍ਹੀਆ ਭਾਈਚਾਰੇ ਨੇ ਇੱਕ ਵਿਸ਼ਵਾਸ ਦਵਾਇਆ ਕਿ ਇੱਕ ਜੂਨ ਨੂੰ ਹੰਕਾਰੀ ਮੰਤਰੀ ਦਾ ਹੰਕਾਰ ਤੋੜਨ ਲਈ ਬਿਲਕੁਲ ਤਿਆਰ ਤਿਆਰ। ਰਾਮਗੜ੍ਹੀਆ ਅਕਾਲ ਜਥੇਬੰਦੀ ਦੇ ਕੌਮੀ ਕਨਵੀਨਰ ਹੋਣ ਦੇ ਨਾਤੇ ਮੈਂ ਸਮੁੱਚੇ ਰਾਮਗੜ੍ਹੀਆ ਭਾਈਚਾਰੇ ਨੂੰ, ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਦਾ ਹਾਂ ਕਿ ਇੱਕ ਜੂਨ ਨੂੰ ਹੰਕਾਰੀ ਮੰਤਰੀ ਦਾ ਹੰਕਾਰ ਤੋੜੋ, ਤਾਂ ਆਪਾਂ ਚਾਰ ਤਰੀਕ ਨੂੰ ਉਸ ਦੇ ਬਾਅਦ ਤੁਰੰਤ ਸਮੁੱਚਾ ਭਾਈਚਾਰਾ ਇੱਕ ਉਹਨਾਂ ਆਦਾ ਜਸ਼ਨ ਮਨਾਵੇ। ਮੈਂ ਆਪਣੇ ਕੌਮੀ ਕਨਵੀਨਰ ਹੋਣ ਦੇ ਨਾਤੇ ਅੱਜ ਬੜੀ ਸੰਗਤ ਦੇ ਵਿੱਚ ਮੇਰੇ ਵੱਡੇ ਭਰਾ ਸਰਦਾਰ ਜਗਜੀਤ ਸਿੰਘ ਸੰਧੂ, ਜੋ ਕਿ ਚੇਅਰਮੈਨ ਨੇ punjab ਦੇ, ਤੇ ਸੂਬਾ ਪ੍ਰਧਾਨ ਬਲਵਿੰਦਰ ਸਿੰਘ ਬਲਸੀ, ਸਾਡੀਆਂ ਸੱਜੀਆਂ ਖੱਬੀਆਂ ਬਾਹਾਂ, ਸਮੁੱਚੇ ਭਾਈਚਾਰਾ ਸਮੁੱਚੇ punjab ਤੋਂ ਆਇਆ। ਅੱਜ ਅਸੀਂ ਮੈਂ ਇੱਕ ਕਰਦਾ ਕਿ ਇੱਕ ਤਰੀਕ ਨੂੰ ਭਰਾਵੋ, ਖਡੂਰ ਸਾਹਿਬ ਦੇ ਵਸਨੀਕੋ, ਲਾਲਜੀਤ ਭੁੱਲਰ ਦਾ ਹੰਕਾਰ ਤੋੜੋ। ਮੈਂ ਤੁਹਾਡੇ ਸਾਹਮਣੇ ਮੈਂ ਇੱਕ ਵਾਅਦਾ ਕਰਦਾ ਕਿ ਜਿਸ ਦਿਨ ਲਾਲਜੀਤ ਭੁੱਲਰ ਆਏਗਾ, ਮੈਂ ਉਸ ਦਿਨ ਆਪਣੇ ਸਿਰ ਤੇ ਦਸਤਾਰ ਸਜਾਵਾਂਗਾ। ਉਹਨੇ ਦਿਨ ਮੈਂ ਆਪਣੇ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਆਪਣੀ ਪੱਗ ਦਾ ਸਵਾਲ ਹੈ। ਮੈਂ ਸੋਚ ਸਿੰਘ ਪਿੰਡ ਤੋਂ ਆਪਣੇ ਪਰਨਾ ਕੇ ਸੰਗਰੂਰ ਜਾ ਰਿਹਾ ਕਿ ਚਾਰ ਤਰੀਕ ਨੂੰ ਲਾਲਜੀਤ ਭੁੱਲਰ ਨੂੰ ਹਰਾਓ, ਤਾਂ ਕਿ ਮੈਂ ਰਾਮਗੜ੍ਹੀਆ punjab ਤੇ ਜਾ ਕੇ ਦੁਬਾਰਾ ਆਪਣੇ ਸਿਰ ਤੇ ਦਸਤਾਰ ਸਜਾ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕੌਮੀ ਕਨਵੀਨਰ ਰਾਮਗੜ੍ਹੀਆ ਅਕਾਲ ਜਥੇਬੰਦੀ ਦੇ ਕੌਮੀ ਕਨਵੀਨਰ ਸਰਦਾਰ Harjit Singh Ramgarhia ਜੀ ਵੱਲੋਂ ਪ੍ਰਣ ਕੀਤਾ ਗਿਆ ਕਿ ਸਮੁੱਚੇ ਸਮਾਜ ਨੂੰ ਇੱਕ ਅਪੀਲ, ਇੱਕ ਬੇਨਤੀ ਕੀਤੀ ਗਈ ਕਿ ਸਮੁੱਚਾ ਓਬੀਸੀ ਸਮਾਜ, ਸਮੁੱਚਾ ਰਾਮਗੜ੍ਹੀਆ ਸਮਾਜ ਇਸ ਹੰਕਾਰੀ ਰਾਜੇ ਵਜ਼ੀਰ ਦਾ ਹੰਕਾਰ ਤੋੜੇ ਔਰ ਉਸ ਉਪਰੰਤ ਜਦੋਂ